اک ਜ਼ਿਮੀਂਦਾਰ ਸੀ ਜੱਟ, ਤੇ ਉਹਦੇ ਇੱਕ ਮੁੰਡਾ ਤੇ ਘਰੋਂ ਗਰੀਬ ਈ ਸੀ। ਤੇ ਉਦੋਂ ਉਹਨੇ ਪੰਡਤ ਕੋਲੇ ਪੜ੍ਹਨ ਲਾ ਤਾ। ਅੱਛਾ ਜੀ। ਆਪਦੇ ਘਰਾਂ ਵਾਲੀ ਨੂੰ ਕਹਿੰਦਾ ਵੀ ਆਪਾਂ ਪੰਡਤ ਕੋਲੇ ਪੜ੍ਹਨ ਲਾ ਦਈਏ ਤੇ ਪੜ੍ਹਨ ਲਾ ਕੇ ਤੇ ਮੁੜ ਕੇ ਕੋਈ ਸ਼ਹਿਰ ਕੰਮ ਕੁੰਮ ਤੇ ਮੁੰਡਾ ਲੱਗ ਜਾਊਗਾ। ਉਹ ਆਂਹਦੇ ਵੀ ਠੀਕ ਆ, ਵੀ ਆਪਣੇ ਕੋਲ ਜਾਇਦਾਦ ਤਾਂ ਹੈ ਈ ਨਹੀਂ ਗੀ, ਤੇ ਜਾਇਦਾਦ ਮਾੜੀ ਮੋਟੀ ਸੀ, ਬੁੜ੍ਹਿਆਂ ਦੀ ਵੇਚ ਬੂਚੀ ਵੀ ਸੀ, ਇਹੋ ਜਿਹੇ ਕੰਮ ਹੁੰਦੇ ਸੀ ਪਹਿਲਾਂ ਜਦੋਂ ਟੁੱਟ ਪਏ ਜੇ, ਤੇ ਵੀ ਚੱਲ ਕਿਸੇ ਕੰਮ ਕਿੱਤੇ ਤੇ ਲੱਗ ਜਾਊਗਾ। ਉਹ ਆਂਹਦੇ ਵੀ ਠੀਕ ਆ, ਪੰਡਤ ਕੋਲੇ ਪੜ੍ਹਨ ਲਾ ਤਾ। ਮੁੰਡਾ ਹੁਸ਼ਿਆਰ ਬਾਹਲਾ, ਬਾਹਲਾ ਸਿਆਣਾ, ਪੰਡਤ ਵੀ ਮੰਨ ਗਿਆ। ਆਂਹਦਾ ਕਿਸੇ ਰੋਜ਼ ਪੰਡਤ ਉਹਨੂੰ ਕਹਿੰਦਾ, ਉਹ ਪੜ੍ਹਦਾ ਸੀ, ਆਂਹਦਾ ਸਿਕੰਦਰ ਕਿਸੇ ਰੋਜ਼ ਬਹੁਤ ਵੱਡਾ ਬੰਦਾ ਤੇ ਐਡਾ ਦਿਮਾਗ ਆ, ਬਹੁਤ ਤਰੱਕੀ ਕਰੂਗਾ, ਇਹਦੀ ਪੜ੍ਹਾਈ ਦੱਸਦੀ ਆ। ਚੱਲ ਜਦੋਂ ਉਹ ਥੋੜ੍ਹਾ ਘਣਾ ਪੜ੍ਹ ਗਿਆ ਤੇ ਵਾਹਵਾ ਗੱਭਰੂ ਹੋ ਗਿਆ, ਤੇ ਉਹਦਾ ਪਿਓ ਕਹਿੰਦਾ ਵੀ ਸ਼ਹਿਰ ਨੇੜੇ ਈ ਸੀ ਤੇ ਰਾਜੇ ਦਾ ਰਾਜ ਸੀ ਉਹ ਸ਼ਹਿਰ 'ਚ। ਆਂਹਦਾ ਵੀ ਆਪਣੇ ਪਿੰਡ ਦਾ ਉੱਥੇ ਮੇਰਾ ਯਾਰ ਦੋਸਤ ਈ ਆ ਤੇ ਆਪਣੇ ਪਿੰਡ ਦੇ ਰਹਿੰਦੇ ਆ ਤੇ ਮੈਂ ਤੈਨੂੰ ਪੁੱਛ ਕੇ ਆਵਾਂ ਤੇ ਵੀ ਉੱਥੇ ਕੰਮ ਤੇ ਲੱਗ ਜਾ ਤੂੰ। ਉਹ ਆਂਹਦਾ ਪੁੱਛਿਆ, ਜਦੋਂ ਕਿਤੇ ਉਹ ਗਿਆ, ਆਪਦੇ ਘਰ ਵਾਲੀ ਨੂੰ ਕਹਿੰਦਾ ਪੁੱਛ ਕੇ ਆਉਣਾ, ਮੁੰਡੇ ਨੂੰ ਉੱਥੇ ਲਾ ਦਿਆਂਗੇ। ਉਹ ਜਾਂਦੇ ਨੂੰ ਕਿਤੇ ਕੁਦਰਤੀ ਉਹਦੀ ਮੌਤ ਹੋ ਗਈ। ਅੱਛਾ ਜੀ। ਉਹ ਜਦੋਂ ਆਥਣੇ ਆਇਆ ਤੇ ਘਰਾਂ ਉਹਦਾ ਢਿੱਲਾ ਜਿਹਾ ਹੋ ਕੇ ਆ ਗਿਆ। ਤੇ ਘਰਾਂ ਵਾਲੀ ਆ ਕੇ ਕਹਿੰਦੀ ਵੀ ਕੀ ਆਂਹਦਾ, ਵੀ ਛੱਡ ਜੋ, ਬਣ ਜੂ ਕੰਮ? ਉਹ ਕਹਿੰਦਾ ਉਹਦੀ ਤਾਂ ਮੌਤ ਹੋ ਗਈ। ਤੇ ਵੀ ਮੈਂ ਤਾਂ ਆਥਣ ਹੋ ਗਿਆ ਫਕਾ ਕੇ ਆਇਆ। ਤੇ ਚੱਲ ਕੋਈ ਕੰਮ ਤੇ ਤਾਂ ਮੁੰਡੇ ਨੇ ਲੱਗ ਈ ਜਾਣਾ, ਮਾੜੀ ਗੱਲ ਹੋਈ, ਮੌਤ ਹੋ ਗਈ। ਲਿਹਾਜ਼ ਵਾਲਾ ਬੰਦਾ ਸੀ, ਪਿੰਡ ਦਾ ਬੰਦਾ ਸੀ। ਚੱਲ ਦੂਏ ਤੀਏ ਦਿਨ ਬਈ ਜਦੋਂ ਉਹਦਾ ਭੋਗ ਭਾਗ ਪਏ ਤੋਂ ਬਾਅਦ ਤੇ ਸਿਕੰਦਰ ਨੂੰ ਕਹਿੰਦਾ ਵੀ ਚੱਲ ਮੈਂ ਤੈਨੂੰ ਛੱਡ ਕੇ, ਸਿਕੰਦਰ ਆਂਹਦਾ ਮੈਂ ਇਕੱਲਾ ਈ ਜਾ ਵੜਦਾ, ਕੋਈ ਨਹੀਂ, ਮੈਂ ਕਰ ਆਉਣਾ ਕੰਮ ਦੀ ਤਲਾਸ਼ ਆ। ਚੱਲ ਜਦੋਂ ਭਾਈ ਉਹ ਮੁੰਡਾ ਗਿਆ ਤਾਂ ਉਹ ਫਿਰਦਾ ਫਿਰਦਾ ਕੰਮ ਦੀ ਤਲਾਸ਼ 'ਚ ਫਿਰਦਾ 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 ਤੇ ਐਂ ਬਾਹਰ ਬਾਹਰ ਦਰਖਤ ਸੀ ਚੰਗਾ ਭਾਰਾ ਜਿਹਾ ਤੇ ਉਹਦੀ ਛਾਵੇਂ ਆ ਕੇ ਬਹਿ ਗਿਆ, ਹੰਭਿਆ ਪਿਆ। ਆਂਹਦਾ ਸ਼ਹਿਰ ਦੇ ਨਾਲ ਈ ਦਮ ਲੈ ਲਈਏ ਤੇ ਸੋਚਦਾ ਕੰਮ ਬਾਰੇ। ਤੇ ਉੱਥੇ ਦੋ ਰਾਜੇ ਦੇ ਨੌਕਰ ਆ ਗਏ। ਉਹ ਵੀ ਉੱਥੇ ਛਾਵੇਂ ਆ ਕੇ ਬਹਿ ਗਏ ਤੇ ਸਿਕੰਦਰ ਬੈਠਾ ਸੁਣੀ ਜਾਂਦਾ ਉਹਨਾਂ ਦੀਆਂ ਗੱਲਾਂ। ਇੱਕ ਕਹਿੰਦਾ, ਯਾਰ ਵੀ ਕਰਮ ਦੀ ਗੱਲ ਆ, ਆਪਾਂ ਇਕੱਠੇ ਆਏ ਆਂ, ਕੰਮ ਤੇ ਲੱਗੇ ਆਂ, ਭਰਤੀ ਹੋਏ ਆਂ, ਵੀ ਮੈਂ ਤਾਂ ਉਹੀ ਸਿਪਾਹੀ ਦਾ ਸਿਪਾਹੀ ਆਂ ਤੇ ਤੂੰ ਕਿੱਡਾ ਅਫਸਰ ਬਣ ਗਿਆ, ਰੈਂਕ ਲੈ ਗਿਆ।
ਉਹ ਉਹنوں ਕਹਿੰਦਾ, ਨਾ ਤਾਂ ਤੂੰ کسے ਸਾਧ ਕੋਲੇ ਜਾਨਾ, ਤੇ ਉਹ ਬੰਦਾ ਸੀ ਬੁੜ੍ਹੀਆਂ ਦੇ ਮਗਰ ਲੱਗਣ ਵਾਲਾ, ਨਾ ਤਾਂ ਤੂੰ ਕਿਸੇ ਸਾਧ ਕੋਲੇ ਜਾਨਾ, ਨਾ ਤੂੰ ਕਿਸੇ ਪਾਂਡੇ ਕੋਲੇ ਜਾਨਾ, ਤੂੰ ਤਰੱਕੀ ਕੀ ਕਰਨੀ ਆ? ਜੇ ਕਿਸੇ ਸਾਧ ਨੂੰ ਤੇ ਪਾਂਡੇ ਤੋਂ ਪੁੱਛੇਂ, ਹੱਥ ਦਿਖਾਵੇਂ ਤਾਂ ਤਰੱਕੀ ਕਰੇਂ। ਉਹ ਕਹਿੰਦਾ, ਯਾਰ ਇਹ ਤਾਂ ਵਹਿਮ ਆ, ਜਦੋਂ ਮਹਾਰਾਜ ਨੇ ਦੇਣਾ ਉਦੋਂ ਹੀ ਦੇਣਾ। ਉਹ ਕਹਿੰਦਾ, ਨਹੀਂ ਵਹਿਮ, ਉਹਦਾ ਵਹਿਮ ਆ। ਉੱਥੇ ਐਂ ਚੂਹਾ ਮਾਰ ਕੇ ਸਿੱਟਿਆ ਪਿਆ ਸੀ ਰਾਹ ਦੀ ਕੰਨੀ ਤੇ। ਉਹ ਜਿਹੜਾ ਕਹਿੰਦਾ ਸੀ ਨਾ ਵੀ ਵਹਿਮ ਆ, ਮਹਾਰਾਜ ਦੇ ਪੱਖ ਆ, ਉਹ ਕਹਿੰਦਾ ਨਾ ਤੂੰ ਤਾਂ ਕਹਿੰਦਾ ਵੀ ਪੰਡਤਾਂ ਕੋਲੇ ਜਾ, ਜੇ ਇਹਦਾ ਪੈਸੇ ਦੇਣੇ ਆ, ਮਰੇ ਵੇ ਚੂਹੇ ਨੇ ਵੀ ਦੇ ਦੇਣੇ ਆ। ਐਂ ਕਹਿ ਕੇ ਉਹ ਤਾਂ ਉੱਠ ਗਏ, ਤੁਰ ਗਏ। ਉਹ ਮੁੰਡੇ ਦੇ ਦਿਮਾਗ 'ਚ ਵੜੀ ਵੀ ਗੱਲ, ਯਾਰ ਇਹ ਗੱਲ ਕੀ ਕਹਿ ਗਿਆ, ਊਂ ਤਾਂ ਗੱਲਾਂ ਵਧੀਆ ਕਰ ਗਿਆ, ਉਹ ਪੰਡਤ ਨੂੰ ਨਹੀਂ ਮੰਨਦਾ, ਕਿਸੇ ਨੂੰ ਮੰਨਦਾ ਨਹੀਂ। ਤੇ ਅਖੇ ਆਹ ਮਰਿਆ ਵਾ ਚੂਹਾ ਕਿਵੇਂ ਪੈਸੇ ਦੇ ਦੂਗਾ? ਉਹਦੇ ਦਿਮਾਗ ਘੁੰਮੀ ਫਿਰਦੀ ਆ ਗੱਲ। ਉਦੋਂ ਨੂੰ ਕੁਦਰਤ ਦੀ ਖੇਡ ਮਹਾਰਾਜ ਦੀ, ਤੇ ਇੱਕ ਬਾਣੀਆ ਆਵੇ ਸੇਠ ਤਾਂਗੇ 'ਚ, ਤੇ ਉਹਦੇ ਬੁੱਕਲ 'ਚ ਬਿੱਲੀ। ਬਿੱਲੀ ਉਹਦਾ ਛੁੱਟ ਛੁੱਟ ਭੱਜੇ, ਉਹ ਬਿੱਲੀ ਫੜੀ ਵੀ ਉਹਦੀ ਬਿੱਲੀ ਸਾਲੀ ਭੁੱਖੀ, ਤੇ ਲਈ ਜਾਂਦਾ ਸੀ ਬਿੱਲੀ ਨੂੰ। ਤੇ ਉਹ ਅਖੀਰੀ ਉਹਦੇ ਕੋਲੇ ਆ ਕੇ ਤੇ ਬਿੱਲੀ ਛੁੱਟ ਕੇ ਭੱਜ ਗਈ। ਭੱਜ ਕੇ ਤੇ ਝਾੜੀਆਂ ਝੂੜੀਆਂ ਸੀ, ਉਹਨਾਂ 'ਚ ਵੜ ਗਈ। ਉਹਨੇ ਵੀ ਉਹ ਤਾਂਗਾ ਰੋਕਿਆ, ਤਾਂਗਾ ਰੋਕ ਕੇ ਨੇੜੇ ਨੇੜੇ ਬਾਜਾਂ ਬੂਜਾਂ ਮਾਰੀਆਂ ਤੇ ਬਿੱਲੀ ਨਾ ਆਈ। ਤੇ ਬਿਲਕ ਕੇ, ਹਾਏ ਬਿੱਲੀ, ਮੈਂ ਤਾਂ ਬਿੱਲੀ ਤੋਂ ਬਿਨਾਂ ਨਹੀਂ ਜਾਣਾ, ਮੇਰੀ ਬਿੱਲੀ ਗਈ, ਮੇਰੀ ਬਿੱਲੀ ਗਈ, ਮੇਰੀ ਬਿੱਲੀ ਗਈ। ਉਹ ਮੁੰਡਾ ਕਹਿੰਦਾ, ਜੇ ਬਿੱਲੀ ਮੈਂ ਫੜ ਦਿਆਂ, ਮੈਨੂੰ ਕੀ ਦੇਵੇਂਗਾ? ਉਹ ਆਂਹਦਾ, ਜੇ ਬਿੱਲੀ ਫੜ ਦਿਆਂ, ਤੈਨੂੰ ਰੁਪਈਆ ਦਿਊਂ। ਚਾਂਦੀ ਦੇ ਰੁਪਈਏ ਹੁੰਦੇ ਸੀ, ਰੁਪਈਆ ਦਿਊਂ। ਆਂਹਦਾ ਚੰਗਾ। ਉਹਦੇ ਲੱਦਿਆ ਵਾ ਸੀ ਸਮਾਨ ਤਾਂਗੇ ਤੇ ਆਹ ਭੈਣ ਸੇਬੇ ਸੂਬੇ ਜੇ। ਆਂਹਦਾ ਆਹ ਫੜਾ ਮੈਨੂੰ। ਸੇਬਾ ਲੈ ਲਿਆ ਉਹਨੇ ਲੰਮਾ ਸਾਰਾ, ਲੈ ਕੇ ਚੂਹੇ ਦੇ ਗਲ 'ਚ ਪਾ ਲਿਆ। ਪਾ ਕੇ ਗਲ 'ਚ ਤੇ ਵਿੱਚ ਵੜ ਗਿਆ ਝਾੜੀਆਂ 'ਚ। ਝਾੜੀਆਂ 'ਚ ਬਿੱਲੀ ਸਿੱਟ ਕੇ ਚੂਹਾ, ਤੇ ਬਿੱਲੀ ਨੂੰ ਮਣੋ ਮਣੋ ਕਰਕੇ ਮਾਰੀਆਂ ਬਾਜਾਂ, ਤੇ ਬਿੱਲੀ ਨੇ ਜਦੋਂ ਦੇਖਿਆ ਚੂਹਾ ਤਾਂ ਫੁੱਲਿਆ ਜਿਹਾ, ਤੇ ਬਿੱਲੀ ਭੁੱਖੀ ਸੀ, ਭੱਜ ਕੇ ਆਈ ਬਿੱਲੀ ਚੂਹੇ ਨੂੰ, ਉਹਨੇ ਗਲੋਂ ਫੜ ਲਈ। ਗਲੋਂ ਫੜ ਕੇ ਤੇ ਨਾਲ ਹੀ ਚੂਹਾ ਚੱਕ ਲਿਆ, ਲੈ ਚੂਹਾ ਵੀ ਲੈਣਾ ਤਾਂ ਲੈ ਲਾ, ਤੇ ਆਹ ਚੱਕ ਆਪਦੀ ਬਿੱਲੀ। ਉਹ ਆਂਹਦਾ, ਉਹਨੇ ਬਿੱਲੀ ਫੜ ਲਈ, ਚੂਹਾ ਮਰਿਆ ਚਲਾ ਕੇ, ਉਹਨੇ ਰੁਪਈਆ ਲੈ ਲਿਆ। ਉਹ ਹੈਰਾਨ ਹੋ ਗਿਆ ਵੀ ਉਹ ਬੰਦੇ ਦਾ ਦਿਮਾਗ, ਸੱਚੀਂ ਚੂਹਾ ਪੈਸੇ ਦੇ ਗਿਆ। ਰੁਪਈਆ ਉਦੋਂ ਬਾਹਲਾ ਸੀ, ਰੁਪਈਆ ਕਿਹੜਾ ਬਣਦਾ ਸੀ ਉਦੋਂ। ਪਰ ਰੁਪਈਏ 'ਚ ਤਾਂ ਅਸੀਂ ਤਖਤਪੁਰੇ ਦਾ ਮੇਲਾ ਵੇਂਹਦੇ ਰਹੇ ਆਂ, ਮੁੱਕਦਾ ਨਹੀਂ ਸੀ। ਤੇ ਉਹਦਾ ਟਾਈਮਾਂ ਚਿਰਾਂ ਦੀਆਂ ਗੱਲਾਂ। ਚੱਲ ਉੱਥੋਂ ਫਿਰ ਉਹ ਸਰਾਂ ਜਾ ਵੜਿਆ। ਜਿਹੜੀ ਸਰਾਂ ਹੁੰਦੀ ਸੀ ਤਾਂ ਸ਼ਹਿਰਾਂ ਦੇ ਵਿੱਚ ਵੀ ਆ ਹੁਣ, ਤੇ ਆਪਣੇ ਬੰਦਾ ਰਹਿਣਾ ਸੀ ਫਿਰ ਹੁਣ ਕਿਹੜਾ ਸ਼ਹਿਰਾਂ 'ਚ, ਤੇ ਉੱਥੇ ਸਰਾਂ ਦੇ ਵਿੱਚ ਇੱਕ ਬੰਦਾ ਤੇ ਬੁੜ੍ਹੀ ਰੱਖੇ ਸੀ ਰਾਜੇ ਦੇ, ਤੇ ਉਹ ਬੰਦਾ ਤੇ ਬੁੜ੍ਹੀ ਰਹਿੰਦੇ ਸੀ। ਪਾਸੇ ਤੇ ਕਮਰਾ ਵੀ ਸੀ ਉਹਨਾਂ ਦਾ, ਤੇ ਉੱਥੇ ਜਾਣੀ ਉਹਨਾਂ ਨੇ ਲੀੜੇ ਬਿਸਤਰੇ ਸਾਰੇ ਸਾਹਮਣੇ ਆਏ ਗਏ ਨੇ, ਮੁਸਾਫਰਾਂ ਨੇ ਰਹਿਣਾ।
ਉੱਥੇ ਜਿਉਂ ਰਾਤ ਤੇ ਮੁੰਡਾ ਨਰਮ ਬਾਹਲਾ ਤੇ ਉਹ ਬੁੜ੍ਹੇ ਦੇ ਜਾਣੀ ਤਾਂ ਪਿਆਰ ਜਿਹਾ ਹੀ ਪੈ ਗਿਆ ਮੁੰਡੇ ਨਾਲ। ਪਿਆਰ ਜਿਹਾ ਪਿਆ ਤੇ ਉਹਨੂੰ ਪੁੱਛਿਆ, "ਪੁੱਤ ਤੂੰ ਕਿੱਥੋਂ ਆ?" ਸਾਰੀ ਗੱਲ ਦੱਸੀ ਉਹਨੇ ਵੀ ਐਂ ਕਰਕੇ ਮੈਂ ਜ਼ਿਮੀਂਦਾਰਾਂ ਦਾ ਮੁੰਡਾ ਸੀ, ਉਹ ਵੀ ਜ਼ਿਮੀਂਦਾਰ ਹੀ। ਜ਼ਿਮੀਂਦਾਰਾਂ ਦਾ ਮੁੰਡਾ, ਐਂ ਕਰਕੇ ਕੰਮ ਦੀ ਪੜਤਾਲ 'ਚ ਆਇਆ ਮੈਂ ਤਾਂ ਬਾਪੂ। ਉਹ ਆਂਹਦਾ ਕੋਈ ਨਹੀਂ, ਫਿਰ ਪੜਤਾਲ 'ਚ ਆਇਆ ਤਾਂ ਕੀ ਆ, ਤੇ ਤੂੰ ਰਹਿ ਇੱਥੇ, ਤੈਨੂੰ ਕੰਮ ਵੀ ਭਾਲ ਕੇ ਦੇਵਾਂਗੇ ਤੇ ਰੋਟੀ ਤੈਨੂੰ ਉਹ ਤੇਰੀ ਬੇਬੇ ਲਾਉਂਦੀ, ਤੈਨੂੰ ਮੈਂ ਕਹਿ ਦੂੰਗਾ, ਸਾਡੇ ਕੋਲੇ ਰੋਟੀ ਖਾਈਂ। ਚੱਲ ਜਦੋਂ ਉਹਨੇ ਬਈ ਉਹਨਾਂ ਕੋਲੇ ਰਿਹਾ, ਰੋਟੀ ਟੁੱਕ ਖਾਧਾ ਤੇ ਉਹ ਕਹਿੰਦਾ ਵੀ ਤੂੰ ਇਉਂ ਕਰ ਪੁੱਤ, ਤੜਕੇ ਉਹ ਬੁੜ੍ਹਾ ਕਹਿੰਦਾ, ਬੁੜ੍ਹਾ ਵਾਹਵਾ ਗੱਭਰੂ ਸੀ, ਉਹਨੂੰ ਕਹਿੰਦਾ, "ਪੁੱਤ ਤੂੰ ਇਉਂ ਕਰ ਵੀ ਇੱਥੇ ਰਾਜੇ ਦਾ ਬਾਗ ਆ ਬਹੁਤ ਵੱਡਾ, ਉਹ ਬਾਗ ਦੇ ਵਿੱਚ ਰਾਜੇ ਦੇ ਬੰਦੇ ਰੱਖੇ ਵੇ ਆ, 50 ਨੌਕਰ ਹੋਣਗੇ ਜਿਹੜੇ ਉੱਥੇ ਕੰਮ ਕਰਦੇ ਆ। ਤੇ ਜਿਹੜਾ ਮਾਲੀ ਆ, ਮਾਲੀ ਉਹਨਾਂ ਦਾ ਆਪ ਅਫਸਰ ਹੀ ਸਮਝ ਲਾ ਤੂੰ, ਵੀ ਤੂੰ ਮਾਲੀ ਕੋਲੇ ਜਾਈਂ ਤੇ ਤੈਨੂੰ ਉੱਥੇ ਕੰਮ ਤੇ ਲਾ ਲੂੰ।" ਉਹ ਆਂਹਦਾ ਠੀਕ ਆ। ਚੱਲ ਤੜਕਿਓਂ ਬਈ ਉਹ ਜਦੋਂ ਗਿਆ, ਜਾ ਕੇ ਉਹਨੇ ਦੇਖਿਆ ਤੇ ਗਰਮੀ ਦਾ ਮਹੀਨਾ ਤੇ ਉਹ ਕੰਮ ਕਰਨ ਬੰਦੇ ਤੇ ਸਰੋਵਰ ਸੀ, ਤੇ ਲੱਗੇ ਤੇ ਸਰੋਵਰ ਚੋਂ ਆ ਕੇ ਤੱਤਾ ਪਾਣੀ ਪੀਣ ਉਹੋ ਜਿਹਾ ਹੀ। ਮੁੰਡੇ ਦਾ ਦਿਮਾਗ ਕੰਮ ਕਰਦਾ ਸੀ ਬਹੁਤ। ਮੁੰਡਾ ਉੱਥੋਂ ਮੁੜਿਆ ਆਇਆ। ਮੁੜ ਕੇ ਉਹਨੂੰ ਆ ਕੇ ਕਹਿੰਦਾ, ਬਾਪੂ, ਜਿਹੜਾ ਮਾਲਕ ਸੀ ਸਰਾਂ ਦਾ, ਆਂਹਦਾ ਵੀ ਮੈਨੂੰ ਇੱਥੇ ਜਿਹਨਾਂ ਝੌਰ ਪਾਣੀ ਨਹੀਂ ਭਰਦੇ ਹੁੰਦੇ ਆ, ਵਹਿੰਗਾ ਜਿਹਾ ਹੁੰਦਾ, ਐਂ ਕਰਦਾ, ਪਾਸੀਂ ਤੌੜੇ ਧਰੇ ਹੁੰਦੇ ਆ। ਆਂਹਦਾ ਵੀ ਮੈਨੂੰ ਜਾਂ ਤਾਂ ਮੁੱਲ ਲੈ ਦੇ ਜਾਂ ਮੈਨੂੰ ਝੌਰਾਂ ਤੂੰ ਲਵਾ ਕੇ ਦੇ। ਉਹ ਆਂਹਦਾ ਤੈਨੂੰ ਲੈ ਦੇਣਾ, ਆਪਣੇ ਝੌਰ ਹੈਗੇ ਇੱਥੇ। ਉਹਨਾਂ ਨੇ ਕੀ ਕਰਨਾ, ਤੜਕਿਓਂ ਪਾਣੀ ਭਰਦੇ, ਆਥਣੇ ਭਰਦੇ ਆ, ਭਲਾ ਵਾਧੂ ਹੀ ਪਿਆ ਹੋਊ ਕੋਈ। ਉਹ ਗਿਆ, ਜਾ ਕੇ ਕਹਿੰਦਾ ਵੀ ਇੱਕ ਮੁੰਡਾ, ਉਹਨੇ ਵੀ ਕੋਈ ਕੰਮ ਕਰਨਾ, ਵੀ ਤੁਸੀਂ ਭਾਵੇਂ ਪੈਸੇ ਲੈ ਲਓ, ਕਿਵੇਂ ਕਰੋ ਦੇ। ਉਹ ਆਂਹਦੇ ਲੈ ਜਾ, ਕੋਈ ਨਹੀਂ, ਤਾਂ ਪਾਣੀ ਆਥਣ ਸਵੇਰ ਭਰਦੇ ਆ, ਸਾਡੇ ਕੋਲ ਵਾਧੂ ਹੀ ਪਏ ਆ। ਉਹ ਦੋ ਲੈ ਲਈਆਂ ਮੱਟੀਆਂ ਉਹਨੇ, ਮੁੰਡੇ ਨੇ ਲੈ ਕੇ ਦੋ ਮੱਟੀਆਂ ਤੇ ਸਰਬਤ ਬਣਾ ਲਿਆ ਮਿੱਠਾ, ਸਰਬਤ ਠੰਡਾ ਹੁੰਦਾ, ਬਣਾ ਕੇ ਤੇ ਲੈ ਕੇ ਦੋ ਗਲਾਸ ਤੇ ਭਰ ਕੇ ਦੁੰਨੀ ਪਾਸੀਂ ਮੱਟੀਆਂ ਤੇ ਤੁਰ ਗਿਆ। ਉਹਨਾਂ ਕੋਲੇ ਜਾ ਵੜਿਆ। ਉਹ ਤੱਤਾ ਪਾਣੀ ਪੀਂਦੇ ਸੀ, ਉਹਨਾਂ ਨੂੰ ਮਾਰੀ ਬਾਜ, "ਆ ਜਾਓ, ਪੀ ਲਓ ਠੰਡਾ ਪਾਣੀ।" ਮਾਲੀ ਨੇ ਮਾਰਤੀ ਬਾਜ, ਮਾਲਕ ਨੇ, "ਆ ਜਾਓ ਬਈ।" ਉਹਨਾਂ ਨੂੰ ਭਰ ਭਰ ਗਲਾਸ ਦਿੱਤੇ ਤੇ ਪਾਣੀ ਪੀ ਕੇ ਜਾਣੀ ਸ਼ਾਂਤੀ ਆ ਗਈ। ਉਹ ਫਿਰ ਮਾਲੀ ਕਹਿੰਦਾ ਵੀ ਇਉਂ ਦੱਸ ਪੁੱਤ, ਬਈ ਤੂੰ ਸਾਡੀ ਸੇਵਾ ਕਰੀ ਆ, ਵੀ ਤੈਨੂੰ ਅਸੀਂ ਕੀ ਦੇਈਏ? ਹੁਣ ਪੈਸੇ ਤਾਂ ਸਾਡੇ ਕੋਲੇ ਵੀ ਹੈ ਨਹੀਂ, ਜਾ ਕੇ ਲੈਣੇ ਆ ਰਾਜੇ ਤੋਂ, ਤੇ ਤੈਨੂੰ ਅਸੀਂ ਫੁੱਲਾਂ ਦੀ ਸੇਵਾ ਕਰ ਦੇਣੇ ਆ। ਉਹ ਕਿਤੇ ਜਾਂਦਾ ਹੋਇਆ ਦੇਖ ਗਿਆ, ਉੱਚੀ ਪਾਸੇ ਪਹਾੜੀ, ਪਹਾੜੀ ਤੇ ਸ਼ਿਵ ਜੀ ਦੀ ਜਗ੍ਹਾ ਸੀ। ਆਂਹਦਾ ਤੁਹਾਡੀ ਮਰਜ਼ੀ ਆ। ਉਹਨਾਂ ਨੇ ਚੱਕ ਕੇ ਫੁੱਲਾਂ ਦੀ ਭਰ ਕੇ ਟੋਕਰਾ ਹੀ ਫੜਾਤੀ ਉਹਨੂੰ। ਉਹ ਉੱਥੋਂ ਵਹਿੰਗਾ ਆ ਤੇ ਉੱਥੇ ਰੱਖ ਗਿਆ। ਉਹ ਸਿੱਧਾ ਹੀ ਗਾਂਹ ਜਾ ਵੜਿਆ ਪੁਜਾਰੀ ਕੋਲੇ। ਪੁਜਾਰੀ ਨੇ ਵੀ ਟੋਕਰੀ ਟੋਕਰੀ ਆਖਰੀ ਸ਼ਿਵ ਜੀ ਪਾਉਣ ਨੂੰ।
اوہ وی کم چل پیا۔ اوہ جایا کرے، روز مٹھا پانی لے جایا کرے، شربت پیایا کرے اوہناں نوں، پیا کے تے اوہ پھل ویچ آیا کرے۔ چل پیسے لگ گئے بنن۔ چل اک دن کتے رات نوں فیر نالے تاں پیا مینہ تے نالے آئی ہنیری تے نال جنگل سی بہت وڈا باغ دے، اوتھے درخت جو ٹٹ گئے۔ اچھا جی۔ ڈگے تے ایہہ جدوں گیا نا فیر شربت لے کے اوہناں دی خاطر، سی تاں ٹھنڈ جیہی ہوئی تے اوہ کہندے وی مالی کہندا، جے توں ایوں کریں، پانی پونی پیایا اوہناں نوں، وی پھل لیانا، پھل لے جا، کوئی گل نہیں۔ تے نہیں جے توں میرے مگر لگدا وی گھر تینوں میں دسدا، میرے گھرے نالے تاں بلد آ نالے گڈا، وی بلد گڈا لیائیں تے میں لا کے ایہناں نوں تاں جیہڑے درخت ڈگے وے آ تے ਤੈਨੂੰ ਛਿੰਗਾ ਛਿਕਾ ਕੇ ਗੱਡਾ ਭਰ ਦੂੰ ਤੇ ਤੂੰ ਲੱਕੜਾਂ ਵੇਚ ਦੇ। ਤੂੰ ਕਰਤੀ ਸਾਡੀ ਸੇਵਾ, ਸਾਨੂੰ ਸਰਬਤ ਪਿਆਉਣਾ ਤੇ ਤੇਰੇ ਪੈਸੇ ਬਹੁਤ ਪੱਟੇ ਜਾਣਗੇ। ਜੰਗਲ ਦਾ ਕੰਮ ਆ, ਕੋਈ ਨਹੀਂ ਪੁੱਛਦਾ। ਉਹ ਤਾਂ ਤੁਹਾਡੀ ਮਰਜ਼ੀ ਆ। ਉਹਨੇ 50 ਬੰਦਿਆਂ ਨੂੰ ਕੀ ਲੱਗਦਾ ਸੱਦ ਕੇ ਤੇ ਉਹਨੇ ਭਾਈ ਆਹ ਦੋ ਗੱਡੇ ਬਣ ਗਏ ਬਾਲਣ ਦੇ ਤਿੰਨ, ਉਹ ਲੱਦ ਦੇਣ, ਉਹ ਆ ਕੇ ਵੇਚ ਜੇ, ਉਹ ਲੱਦ ਦੇਣ, ਉਹ ਆ ਕੇ ਵੇਚ ਜੇ। ਤਿੰਨ ਗੱਡੇ ਵੇਚੇ ਤੇ ਤਾਂ ਪੂਰਾ ਪੈਸੇ ਵੱਟੇ ਗਏ। ਜਦੋਂ ਆਥਣੇ ਗਿਆ ਸਰਾਂ 'ਚ, ਹੁਣ ਜਦੋਂ ਬੰਦੇ ਦਾ ਸੁੱਖ ਤੇ ਨਾ ਬੰਦਾ ਹੱਸਦਾ ਈ ਆ। ਤੇ ਜਦੋਂ ਖੁਸ਼ ਪੂਰਾ ਤੇ ਹੱਸਿਆ, ਤੇ ਜਿਹੜਾ ਸਰਾਂ ਦਾ ਮਾਲਕ ਸੀ, ਉਹ ਕਹਿੰਦਾ, ਪੁੱਤ, ਅੱਜ ਤਾਂ ਖੁਸ਼ ਆ। ਉਹਨੇ ਯਾਨੀ ਧਰਮ ਦਾ ਪੁੱਤ ਈ ਬਣਾ ਲਿਆ ਉਹਨੂੰ। ਤੇ ਉਹ ਬਾਹਲਾ ਕਰਦਾ ਸੀ ਮੁੰਡੇ ਦਾ, ਮੁੰਡਾ ਉਹਦਾ ਕਰਦਾ ਸੀ। ਆਂਹਦਾ, ਪੁੱਤ, ਬਾਹਲਾ ਖੁਸ਼ ਆ ਤੂੰ। ਆਂਹਦਾ, ਬਾਪੂ, ਖੁਸ਼ ਤਾਂ ਹੋਣਾ ਈ ਆ। ਆਂਹਦਾ, ਬਹੁਤ ਪੈਸੇ ਵੱਟੇ ਗਏ। ਤਿੰਨ ਗੱਡੇ ਵੇਚੇ, ਬਹੁਤ ਪੈਸੇ ਵੱਟੇ ਗਏ। ਉਹ ਆਂਹਦਾ, ਫਿਰ ਇਉਂ ਕਰ, ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਜੇ ਤੂੰ ਕਰ ਸਕਦਾ ਤਾਂ। ਆਂਹਦਾ, ਦੱਸ। ਆਂਹਦਾ, ਪੰਜਵੇਂ ਨੂੰ ਇੱਥੇ ਆਉਣਾ ਆ ਘੋੜਿਆਂ ਦਾ ਦਲਾਲ, ਸ਼ਾਹੂਕਾਰ, 500 ਘੋੜਾ ਹੁੰਦਾ ਉਹਦੇ ਕੋਲੇ ਵੇਚਣ ਦੂਜੇ ਰਾਜ ਚੋਂ। ਤੇ ਜੇ ਤੂੰ ਉਹਦੇ ਪੱਠਿਆਂ ਪੁੱਠਿਆਂ ਦਾ, ਦਾਣੇ ਦੂਣੇ ਦਾ ਬੰਦੋਬਸਤ ਕਰ ਲੇਂ, ਤੇਰੇ ਪੈਸੇ ਬਾਹਲੇ ਬਣਨਗੇ। ਆਂਹਦਾ, ਚੱਲ ਠੀਕ ਆ ਬਾਪੂ, ਸੋਚੂੰਗਾ। ਉਹ ਆਂਹਦਾ, ਚੰਗਾ, ਤੂੰ ਹੰਭਿਆ ਆਇਆ, ਰੋਟੀ ਟੁੱਕ ਖਾ ਲਾ ਜਾ ਕੇ, ਖਾ ਕੇ ਤੇ ਤੂੰ ਆਪਦਾ ਆਰਾਮ ਕਰ ਲਾ, ਤੜਕਿਓਂ ਦੇਖ ਲਈਂ। ਉਹ ਮੁੰਡੇ ਨੇ ਭਾਈ ਰੋਟੀ ਖਾ ਕੇ ਜਾ ਕੇ ਪੈ ਗਿਆ ਸਰਾਂ 'ਚ। ਸੋਚੀ ਗਿਆ, ਸੋਚੀ ਗਿਆ, ਸੋਚੀ ਗਿਆ, ਰਾਤ ਨੂੰ ਸੋਚ ਕੇ ਉਹਦੇ ਮਨ 'ਚ ਆ ਗਈ ਗੱਲ। ਤੜਕਿਓਂ ਉੱਠਿਆ, ਉੱਠ ਕੇ ਤੇ ਸਿੱਧਾ ਹਲਵਾਈ ਕੋਲੇ ਗਿਆ ਸ਼ਹਿਰ 'ਚ। ਹਲਵਾਈ ਨੂੰ ਜਾ ਕੇ ਕਹਿੰਦਾ ਵੀ ਇੱਕ ਟੋਕਰਾ ਲੱਡੂਆਂ ਦਾ ਭਰ ਦੇ, ਪੂਰਾ ਟੀਸੀ ਲਾ ਕੇ, ਜਿੰਨੇ ਪੈਸੇ ਬਣਦੇ ਆ ਲੈ ਲਈਂ। ਹਲਵਾਈ ਆਂਹਦਾ, ਘੰਟੇ ਕੁ ਨੂੰ ਆ ਜੀਂ, ਲੈ ਜੀਂ।
اوہنے بھائی جیہڑے پیسے بنے اودوں 5-4، 2-4 آنے بنے ہون گے، پا ایہو جیہے ہوندے سی۔ اوہنے پورا ٹوکرا بھرتا۔ اوہنے اوتھے دھر کے پلڑ جیہا تے لے گیا، اوہناں کولے لے گیا باغ چ۔ اوہ باغ والے دیکھ کے بھجے وی اج تاں کچھ ہور ای لئی آؤندا، ٹھنڈا پانی تاں دیہندا نہیں۔ تے لوا لو، لوا کے تے آ جاؤ بئی۔ چھالاں ماردے آؤن تے لڈو ونڈے اوہناں نوں۔ اوہ فیر نہ سراں دا مالک سی، نہ مالی، مالی ہاں۔ اوہدا پت، ایہہ توں کاہدی خوشی چ لئے آ؟ آہندا جیہڑے مینوں کل لکڑاں دتیاں نا، اوہدے وچ فیر مینوں تاں اینی خوشی ہوئی تے پیسے بہت وٹے گئے۔ میں کہیا وی اج اوہناں دا منہ مٹھا کراواں۔ لڈو لڈو جدوں کھا لئے اوہناں نے، تے اوہ فیر بولدے آ سارے ای، آہندے وی تیں ساڈی سیوا بہت کیتی۔ وی ساڈے لائق مالی والا کم دس۔ جیہڑا مالک سی اوہناں دا، مالی وی سی، مالک وی کم کراؤندا سی۔ ساڈے لائق سیوا دس۔ اوہ آہندا باپو، اک سیوا کر سکدا تاں۔ آہندا دن اجے پنج آ، پنجاں دناں چ۔ اوہدا دس کر توں کرا دوں۔ آہندا اینا اینا 500 پوڑا چاہیدا مینوں گھاہ دا۔ گھاہ ہن جنگلاں چ لکھ لکھ کھڑا ہوندا سی۔ 500 پوڑا چاہیدا مینوں۔ اوہ آہندا ایہہ کوئی وڈی گل نہیں ہے۔ آہندا توں کم توں ہٹدیاں 10 منٹ پہلاں اٹھا کے تے 50 بندے آ تے تن تن پوڑے وڈھیا، 150 پوڑا وڈھیا جاندا۔ تے توں بے فکر رہ، تے تینوں آؤنا چاہیدا کدے؟ آہندا پنجویں نوں۔ آہندا اودے نوں تینوں عام کر دوں میں۔ توں ایوں کریں، سویرے میرے گھروں گڈا ای لے آئیں۔ آہندا چنگا۔ اوہنے آتھنے نوں کم توں ہٹے، اوہنے حکم کیتا وی وڈھ دیو بھائی۔ اوہناں نے بھائی 150-200 پوڑا وڈھتا۔ وڈھ کے تے اوہ گڈا لے کے گیا تے اوہ جتھے آؤنے سی گھوڑے، اوتھے اوہنے جا کے آپدا کنوں لا لیا۔ پنجاں دناں چ اوہ وڈھ دین اوہ لے جے، وڈھ دین اوہ لے جے۔ جدوں فیر گھوڑے لے کے آیا مالی، اوہ مالک، تے نوکراں نوں کردا آؤندا وی آپاں نوں پٹھیاں پُٹھیاں دا بہت اوکھا ہو جاندا، پٹھیاں دا بندوبست پہلاں جان سارا کرنا، دانے دا تے پٹھیاں دا، فیر ای گھوڑے اپنے وکنے آ، بھکھے تھوڑا وکنے آ۔ جدوں آ کے دیکھیا تے اوہدا کنوں لایا پیا گھاہ دا، اوہ خوش ہو گئے نیں، سدیا وی ہاں ملا، اوہ ہاں جی، لو۔ اوہنے فیر ویچے اوہنوں، اوہدے بہت پیسے وٹے۔ وٹے کی پیسے، جدوں پورا سارے گھوڑیاں نوں پورے آ گئے تے اوہنے تاں سونے دی 500 مہر دے تی۔ تکڑا سی باہلا اوہ، راجے ای ہوندے آ ایہہ۔ جدوں 500 مہر دے تی تے پیر نہ لگن تھلے یار۔ فیر جا وڑیا اوہدے کولے ای۔ آہندا پت اج تاں فیر باغو باغ آ۔ آہندا باپو اج تاں پورا دھنی بنا تا مینوں۔ آہندا 500 مہر دے تی۔ اوہدا فیر ایوں کر، تینوں اک گل ہور دسدا۔ آہندا دس۔
ਆਂਹਦਾ ਆਪਣੇ ਆਉਣਾ ਹੈਗਾ ਅੱਜ ਤੋਂ 10 ਦਿਨਾਂ ਨੂੰ ਵੱਡਾ ਵਪਾਰੀ, ਬਾਹਰਲੇ ਰਾਜ ਚੋਂ ਆਉਂਦਾ ਹੁੰਦਾ ਕੱਪੜੇ ਦਾ, ਤੇ ਤੂੰ ਉਹਤੋਂ ਕੱਪੜੇ ਖਰੀਦ। ਉਹ ਆਂਹਦਾ ਫਿਰ ਜਦੋਂ ਉਹਨੇ 15 ਦਿਨਾਂ ਨੂੰ ਆਉਣਾ ਤੇ ਮੈਂ ਫਿਰ ਓਨਾ ਚਿਰ ਕੱਪੜੇ ਦੀ ਦੁਕਾਨ ਹੀ ਨਾ ਮਾੜੀ ਜਿਹੀ ਖੋਲ੍ਹ ਲਾਂ, ਨਾਲੇ ਮੈਨੂੰ ਪਤਾ ਲੱਗ ਜੂ। ਉਹ ਆਂਹਦਾ ਖੋਲ੍ਹ ਲਾ। ਉਹਨੇ ਉੱਥੇ ਬੁੜ੍ਹੇ ਨੇ ਦੁਕਾਨ ਲੈ ਤੀ ਛੋਟੀ ਜਿਹੀ ਤੇ ਉਹ ਕੱਪੜੇ ਦੀ ਦੁਕਾਨ ਖੋਲ੍ਹ ਲਈ। ਉਹ ਕੱਪੜੇ ਦੀ ਕੁਦਰਤ ਜਦੋਂ ਮਹਾਰਾਜ ਦਿੰਦਾ, ਉਹ ਦੁਕਾਨ ਪੂਰੀ ਚੱਲ ਪਈ। 15 ਦਿਨਾਂ 'ਚ ਹੀ ਤਾਂ ਪੂਰੀ ਚੱਲ ਪਈ ਦੁਕਾਨ। ਚੱਲ ਵੀ ਪੈਸੇ ਪੂਸੇ ਵੀ ਹੋ ਗਏ ਉਹਦੇ ਕੋਲੇ। ਚੱਲ ਜਦੋਂ ਫਿਰ ਉਹ ਆ ਗਏ ਕੱਪੜੇ ਵਾਲੇ, ਵੱਡਾ ਵਪਾਰੀ ਆ ਗਿਆ ਤੇ ਉਹ ਫਿਰ ਨਾਲ ਲੈ ਕੇ ਉਸੇ ਬੁੜ੍ਹੇ ਨੂੰ ਹੀ, ਜਿਹੜਾ ਪਿਓ ਬਣਿਆ ਪਿਆ ਸੀ, ਆ ਗਿਆ। ਆ ਕੇ ਤੇ ਆਂਹਦਾ ਵੀ ਆਪਾਂ ਹੁਣ ਸੌਦਾ ਕਰੀਏ ਇਹਨਾਂ ਨਾਲ। ਉਹਨੇ ਇੱਕ ਤਾਂ ਜੁੱਤੀ ਲੈ ਲਈ ਪਾਈ ਬੁੱਢੇ ਨੇ, ਮੁੰਡੇ ਨੇ, ਪੂਰੀ ਕੱਢਵੀਂ ਜੁੱਤੀ ਪਾ ਲਈ। ਇੱਕ ਦੱਸਿਆ ਵੀ ਸਿਲਕ ਪਤਾ ਨਹੀਂ ਕੀ ਹੋਊ ਉਹਨਾਂ ਜ਼ਮਾਨਿਆਂ ਦੇ ਵਿੱਚ, ਇੱਕ ਉਹਨੇ ਸਿਲਕ ਦਾ ਚਾਦਰਾ ਤੇ ਵਧੀਆ ਲਾਹੌਰੀ ਕੁੜਤਾ, ਯਾਨੀ ਪੂਰੀ ਟੌਰ ਕੱਢੀ ਵੀ ਤੇ ਬੁੱਢੇ ਦੇ ਨਾਲ ਜਾ ਵੜਿਆ। ਬੁੱਢਾ ਉਹ ਕਹਿੰਦਾ ਵੀ ਤੂੰ ਕਹਿ ਦੀਂ ਵੀ ਇਹ ਵਪਾਰੀ ਆ। ਜਦੋਂ ਜਾ ਕੇ ਤੇ ਤੰਬੂ 'ਚ ਉਹ ਬੈਠਾ ਆਪ, ਮਾਲਕ ਸੀ ਜਿਹੜਾ, ਤੇ ਜਾ ਕੇ ਸਤਿ ਸ੍ਰੀ ਅਕਾਲ ਬੁਲਾਈ ਤੇ ਉਹਦੇ ਪੈਰ ਹਿੱਲ ਗਏ ਦੇਖ ਕੇ। ਤੇ ਉਹ ਨੌਕਰਾਂ ਨੂੰ ਕਹਿੰਦਾ ਦੂਰੋਂ ਆਉਂਦੇ ਨੂੰ ਦੇਖ ਕੇ, ਆਂਹਦਾ ਬਈ ਆਹ ਤਾਂ ਕੋਈ ਨਵਾਂ ਵਪਾਰੀ ਜੰਮ ਪਿਆ ਸ਼ਹਿਰ ਦੇ ਵਿੱਚ, ਅੱਗੇ ਤਾਂ ਦੇਖਿਆ ਹੀ ਨਹੀਂ ਸੀ ਕਿਤੇ। ਜਾ ਕੇ ਫਤਿਹ ਬੁਲਾਈ, ਫਤਿਹ ਬੁਲਾ ਕੇ ਬਹਿ ਗਏ। ਬਹਿ ਕੇ ਉਹਨੂੰ ਕਹਿੰਦਾ ਵੀ ਸਿੱਧਾ ਕੱਪੜਿਆਂ ਦਾ ਮੇਰੇ ਨਾਲ ਕੋਤਾ ਹੀ ਕਰ ਲਾ। ਉਹ ਆਂਹਦਾ ਠੀਕ ਆ, ਕੱਪੜੇ ਖਰੀਦੂੰ ਸਾਰੇ ਤੇਰੇ, ਤੇ ਪਰ ਗੱਲ ਇੰਨੀ ਆ, ਇੱਕ ਕੰਮ ਸ਼ਰਤ ਲਿਖਾਉਣੀ ਪਊ। ਅੱਛਾ ਜੀ। ਉਹ ਆਂਹਦਾ ਵੀ ਸ਼ਰਤ ਲਿਖਾ ਲਾ, ਕਿਹੜੀ ਇਹ ਸ਼ਰਤ ਕਿਹੋ ਜਿਹੀ ਲਿਖਾਉਣੀ ਆ? ਉਹ ਆਂਹਦਾ ਸ਼ਰਤ ਇਹ ਲਿਖਾਉਣੀ ਆ ਵੀ ਪੈਸੇ ਤੈਨੂੰ ਅੱਜ ਤੋਂ 6 ਦਿਨਾਂ ਨੂੰ ਮਿਲਣਗੇ। ਉਹ ਆਂਹਦਾ ਠੀਕ ਆ, ਕੋਈ ਗੱਲ ਨਹੀਂ, ਆ ਜਾ ਤੰਬੂ ਦੇ ਵਿੱਚ, ਲਿਖ ਲਿਖਾ ਕਰਨ। ਉਹਨੇ ਜਾ ਕੇ ਲਿਖ ਲਿਖਾ ਕਰਾ ਲਿਆ, ਕਰਾ ਕੇ ਤੇ ਉਹਨੇ ਯਾਨੀ ਕੱਪੜੇ ਲੈ ਲਏ। ਜਦੋਂ ਕੱਪੜਿਆਂ ਦਾ ਲਿਖ ਲਿਖਾ ਹੋ ਗਿਆ ਤੇ ਉਹ ਮਾਲਕ ਬਣ ਗਿਆ ਸਾਰਿਆਂ ਕੱਪੜਿਆਂ ਦਾ। ਉਦੋਂ ਸ਼ਹਿਰ ਚੋਂ ਦੂਜੇ ਜਾ ਵੜੇ ਜਿਹੜੇ ਅੱਗੇ ਲੈਂਦੇ ਸੀ, ਦੂਜੇ ਵਪਾਰੀ ਖਰੀਦਦੇ ਸੀ। ਜਦੋਂ ਉਹ ਗਏ, ਉਹ ਜਾ ਕੇ ਤੇ ਉਹ ਕਹਿੰਦੇ ਵੀ ਉਹ ਬੈਠਾ ਜਿਹੜਾ, ਉਹ ਵਪਾਰੀ ਨੇ ਲੈ ਲਏ ਕੱਪੜੇ ਤਾਂ ਸਾਰੇ ਲੈ ਲਏ। ਉਹ ਦੇਖ ਕੇ ਹੈਰਾਨ ਹੋ ਗਏ, ਉਹਨੇ ਵੀ ਇਹਦਾ ਵਪਾਰੀ ਦੇਖਿਆ ਹੀ ਨਹੀਂ ਕਿੱਥੋਂ। ਇਹ ਵਪਾਰੀ ਹੈ ਕਿੱਥੋਂ ਦਾ? ਇਹ ਜੋਧਪੁਰ ਦਾ ਵਪਾਰੀ ਆ ਜੇ। ਉੱਥੇ ਮੁੰਡਾ ਜ਼ਿਮੀਂਦਾਰਾਂ ਦਾ ਨਾਂ ਧਰਤਾ ਉਹਦਾ, ਨਾਂ ਹੁਣ ਮੇਰੇ ਮੂੰਹ ਤੋਂ ਦੀ ਅੱਗੇ ਲੈ ਕੇ ਹਟਿਆ ਮੈਂ, ਤੇ ਨਾਂ ਲਾਲ ਪਾ ਕੇ ਤੇ ਜੋਧਪੁਰ ਦਾ ਵਪਾਰੀ ਦੱਸਤਾ।
ਠੀਕ ਹੈ ਜੀ।
ਉਹ ਕਹਿੰਦੇ ਵੀ ਲੀੜੇ ਤਾਂ ਅਸੀਂ ਲੈਣੇ ਸੀ। ਉਹ ਜਿਹੜਾ ਨਾਲ ਸੀ ਦਾ ਬੁੱਢਾ, ਉਹਦਾ ਪਿਓ ਬਣਿਆ ਵਾ ਸਰਾਂ ਵਾਲਾ। ਉਹ ਕਹਿੰਦਾ ਵੀ ਜੇ ਤੁਸੀਂ ਇਉਂ ਕਰਨੇ ਆ, ਲੈਣੇ ਆ ਲੀੜੇ, ਤੇ ਤੁਹਾਨੂੰ ਮੈਂ ਲੀੜੇ ਦਵਾ ਦੇਣਾ। ਵੀ ਐਸ ਭਾਅ ਨਾਲ ਇਹਨੇ ਲਏ ਤੇ ਐਸ ਭਾਅ ਦੇ ਨਾਲ ਤੁਹਾਨੂੰ ਪੈਸੇ ਮਿਲਣਗੇ ਲੀੜੇ। ਉਹ ਵੀ ਠੀਕ ਆ। ਉਹ ਗੰਢਾਂ ਦਾ ਹਿਸਾਬ ਕਰ ਲਿਆ ਪੈਸੇ। ਜਦੋਂ ਗੰਢਾਂ ਗਿਣੀ ਗਏ, ਗੰਢਾਂ ਗਿਣੀ ਗਏ, ਗੰਢਾਂ ਗਿਣ ਗਿਣ ਕੇ ਤੇ ਉਹਨੂੰ ਤਾਂ ਬਚਤ ਫੇਰ ਉਹਨਾਂ ਟਾਈਮਾਂ ਦੇ ਵਿੱਚ ਉਸ ਕੱਪੜੇ 'ਚੋਂ ਲੱਖ ਰੁਪਈਏ ਦੀ ਹੋਈ। ਲੱਖ ਰੁਪਈਏ ਦੀ ਬਚਤ ਕਰਕੇ ਫੇਰ ਉਹ ਪਿੰਡ ਗਿਆ। ਪਿੰਡ ਜਾ ਕੇ ਗਰੀਬ, ਜਮਾਂ ਗਰੀਬ ਘਰ ਦਾ ਮੁੰਡਾ ਸੀ ਇਹ। ਇੱਕ ਥੋੜ੍ਹੇ ਜਿਹੇ ਕੰਮ ਤੋਂ ਮਗਰੋਂ ਥੋੜ੍ਹੇ ਜਿਹੇ ਕੰਮ ਤੇ ਕੰਮ ਚਲਾਈ ਕਰੀ ਆ। ਪਿੰਡ ਜਾ ਕੇ ਫਿਰ ਨਾਲੇ ਤਾਂ ਭਾਈ ਜਾਇਦਾਦ ਖਰੀਦੀ ਤੇ ਨਾਲੇ ਉਹ ਜਿਹਨੇ ਪੜ੍ਹਾਇਆ ਸੀ ਪੰਡਤ ਦੇ ਜਾ ਕੇ ਪੈਰੀਂ ਹੱਥ ਲਾਏ, ਤੇ ਨਾਲੇ ਉਹ ਕਹਿੰਦਾ ਵੀ ਪੈਲੀ ਖਰੀਦ ਕੇ ਤੇ ਉਸੇ ਮਾਂ ਪਿਓ ਨੂੰ ਸੁਰਗ ਦਿਖਾ ਤਾ, ਪੂਰਾ ਕੰਮ ਚੜ੍ਹਾਈ 'ਚ ਕਰਤਾ। ਜਿਹਦੇ ਕੋਲੇ ਇੱਕ ਡੱਕਾ ਵੀ ਨਹੀਂ ਸੀ, ਇੱਕ ਮਰੇ ਵੇ ਚੂਹੇ ਤੋਂ।